ਹਾਂਜੀ ਵਾਹਿਗੁਰੂ ਜੀ, ਵਿਸਾਖੀ ਆ ਰਹੀ ਹੈ ਤੇ ਮਹਾਰਾਜ ਦੇ ਦਰਬਾਰ 'ਚ ਤਿਆਰੀਆਂ ਹੋ ਰਹੀਆਂ ਨੇ। ਸੰਗਤਾਂ ਵੱਲੋਂ ਪੂਰੀ ਸ਼ਰਧਾ ਪਿਆਰ ਨਾਲ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ ਹੈ ਤੇ ਇਹ ਤਿਆਰੀਆਂ ਸ਼ੁਰੂ ਹੋ ਗਈਆਂ। ਜਿਵੇਂ ਇੱਧਰ ਇਹ ਹਰੇਕ ਦੀ ਆਪਣੀ ਆਪਣੀ ਭਾਵਨਾ ਸ਼ਰਧਾ ਹੁੰਦੀ ਹੈ ਜੀ, ਕੋਈ ਕਿਸ ਤਰ੍ਹਾਂ ਦੀ ਸੇਵਾ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਲੱਗਦਾ ਹੈ, ਹੈ ਨਾ। ਇਹ ਟਰੱਕ ਨੂੰ ਉਹ ਕਰਨਾ ਹੈ ਜੀ, ਇਹ ਨਗਰ ਕੀਰਤਨ ਵਾਸਤੇ ਜੀ ਟਰੱਕ ਖੜ੍ਹਾ ਹੈ ਜਿਹੜਾ, ਇਹਨੂੰ ਸਜਾਉਣਾ ਹੈ ਤੇ ਨਗਰ ਕੀਰਤਨ ਵਾਸਤੇ ਤਿਆਰ ਕਰਨਾ ਹੈ। ਫਿਰ ਉਹ ਵੀ ਦਿਖਾਵਾਂਗੇ ਤੁਹਾਨੂੰ। ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ। ਹਾਂਜੀ, ਇਹ ਦੀਦੀ ਨੇ ਦੱਸਿਆ ਵੀ ਇਹ ਇਹਦੇ ਵਿੱਚ ਸੰਗਤ ਹੁੰਦੀ ਹੈ, ਢਾਡੀ ਜਥਾ ਹੁੰਦਾ ਹੈ, ਕੀਰਤਨੀਏ, ਤੇ ਉਹਦੇ ਵਿੱਚ ਮਹਾਰਾਜ ਦੀ ਪ੍ਰਕਾਸ਼ ਸਰੂਪ ਹੋਣਗੇ ਜੀ। ਜਿਹੜੀ ਇੱਧਰ ਵਾਲੀ ਹੈ, ਇਹ ਆਪਣੀ ਟਰੋਲੀ ਬੱਸ, ਇਹ ਸਜਾਈਆਂ ਜਾਣਗੀਆਂ। ਠੀਕ ਹੈ ਜੀ। ਆਏ ਆ ਜੀ ਗੁਰਦੁਆਰੇ ਤੋਂ। ਅੱਜ ਮੂਡ ਹੋ ਗਿਆ ਸੀ ਦਿਨ 'ਚ ਗੁਰਦੁਆਰੇ ਜਾਣ ਦਾ ਤੇ ਚਲੇ ਹੀ ਗਏ, ਫਿਰ ਹੁਣ ਵਾਪਸ ਤੁਰ ਕੇ ਹੀ ਆ ਰਹੇ ਸੀਗੇ। ਤੇ ਆਪਣਾ ਅੱਗੇ ਤੁਹਾਨੂੰ ਦਿਖਾਇਆ ਪਹਿਲਾਂ ਜਿਹੜਾ ਬਹੁਤ ਵੱਡੇ ਵੱਡੇ ਘਰ, ਤੇ ਇਹ ਛੋਟੇ ਛੋਟੇ ਬਣ ਰਹੇ ਨੇ, ਬਹੁਤ ਸੋਹਣੇ ਕਿਊਟ ਜੇ। ਤੇ ਜਿਹੜੀਆਂ ਛੱਤਾਂ ਦਾ ਡਿਜ਼ਾਈਨ ਹੈ ਇਹਨਾਂ ਦਾ, ਇਹ ਨਵਾਂ ਹੀ ਹੈ। ਤੇ ਦੇਖੋ ਕਿੰਨਾ ਵਧੀਆ ਲੱਗ ਰਿਹਾ, ਅੱਗੇ ਨੂੰ ਆ ਕੇ ਦਿਖਾਉਂਦੀ ਹਾਂ। ਛੱਤ ਤੇ ਦੇਖੋ ਜੀ, ਜਿਵੇਂ ਆਪਾਂ ਟਾਈਲਾਂ ਜੀਆਂ, ਇੱਟਾਂ ਜੀਆਂ ਲਾਉਂਦੇ ਆ, ਬ੍ਰਿਕਸ ਜੀਆਂ, ਉਹ ਇਹਨਾਂ ਨੇ ਉਹ ਲੁੱਕ ਜੀ ਦੇ ਕੇ ਇਹਨਾਂ ਨੂੰ ਜਾਣੀ ਹੋਰ ਵਧੀਆ ਕਰਿਆ। ਨਹੀਂ ਗੁੰਨੂ, ਸੌਰੀ ਜੀ, ਸੌਰੀ, ਸਾਨੂੰ ਹੁਣ ਧਿਆਨ 'ਚ ਆ ਗਿਆ, ਦਿਮਾਗ 'ਚ, ਸਾਨੂੰ ਲੱਗਿਆ ਵੀ ਡਿਜ਼ਾਈਨ ਹੈ, ਡਿਜ਼ਾਈਨ ਨਹੀਂ ਜੀ। ਇੱਧਰ ਦੇਖੋ, ਇਹ ਨਾ ਲੱਕੜ ਦੀ ਛੱਤ ਪੈਂਦੀ ਹੈ ਇੱਥੇ ਤੇ ਫਿਰ ਇਹਦੇ ਉੱਪਰ ਟਾਇਲ ਲਾਉਂਦੇ ਨੇ ਇਹ, ਤੇ ਮਤਲਬ ਕਿ ਉਹਨੂੰ ਨਾ ਦਾਬ ਦਿੰਦੇ ਨੇ, ਉਹ ਦਾਬ ਦਿੱਤੀ ਹੋਈ ਹੈ। ਸਾਨੂੰ ਲੱਗਿਆ ਵੀ ਇਹ ਨਵੀਆਂ ਛੱਤਾਂ, ਸ਼ਾਇਦ ਕੋਈ ਨਵਾਂ ਡਿਜ਼ਾਈਨ ਆ ਗਿਆ। ਨਵਾਂ ਡਿਜ਼ਾਈਨ ਨਹੀਂ ਆਇਆ, ਉਹ ਦਾਬ ਦੇ ਰਹੇ ਨੇ। ਤੇ ਗਲਤ ਇਨਫੋਰਮੇਸ਼ਨ ਦਿੱਤੀ ਗਈ ਸੀ ਪਹਿਲਾਂ, ਪਤਾ ਨਹੀਂ ਸੀ।
ਆਪਾਂ ਵੀ ਇੱਥੇ ਹੀ ਲੈ ਲਾਂਗੇ ਜੀ ਇੱਕ ਘਰ, ਕਿਉਂਕਿ ਛੋਟੇ ਛੋਟੇ ਜਿਹੇ ਬਹੁਤ ਸੋਹਣੇ ਲੱਗ ਰਹੇ ਨੇ, ਜਿਵੇਂ ਬੱਚਿਆਂ ਦੀ ਖੇਡ ਜਿਹੀ ਹੁੰਦੀ ਹੈ। ਤੇ ਡਬਲ ਸਟੋਰੀ ਨਹੀਂ ਹੈਗੇ, ਇਹ ਸਿੰਗਲ ਹੀ ਨੇ, ਛੋਟੇ ਛੋਟੇ ਜਿਹੇ ਪਿਆਰੇ ਪਿਆਰੇ ਜਿਹੇ। ਮੈਨੂੰ ਲੱਗਦਾ 2 ਬੈੱਡਰੂਮ ਹੀ ਹੋਣੇ ਇਹਦੇ ਵਿੱਚ, ਐਡੇ ਐਡੇ ਕੁ ਦੇਖਣ ਨੂੰ ਲੱਗ ਰਹੇ ਨੇ। ਸ਼ਾਇਦ ਤਿਆਰ ਹੋ ਕੇ ਵੱਡੇ ਲੱਗਣ, ਪਰ ਹੁਣ ਤਾਂ ਛੋਟੇ ਛੋਟੇ ਜਿਹੇ ਲੱਗ ਰਹੇ ਨੇ। ਬਸ ਟੋਟਲੀ ਘਰ ਸਾਰਾ ਹੀ ਜੀ ਲੱਕੜ ਦਾ ਹੁੰਦਾ ਹੈ, ਨੀਚੇ ਤੋਂ ਲੈ ਕੇ ਉੱਪਰ ਤੱਕ। ਬਸ ਇੱਕ ਫਰਸ਼ ਹੈ ਜਿਹੜੀ ਉੱਥੇ ਟਾਇਲ ਪਾਉਂਦੇ ਨੇ, ਇੱਕ ਛੱਤ ਤੇ ਲੱਕੜ ਦੀ ਹੋਈ ਛੱਤ ਪਾ ਕੇ ਉੱਪਰ ਟਾਇਲ ਲਾ ਦਿੰਦੇ ਨੇ। ਤੇ ਜਾਣੀ ਜਾਂਦੇ ਜਾਂਦੇ ਵਧੀਆ ਲੱਗ ਰਿਹਾ ਸੀ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰੀਏ। ਅੱਗੇ ਤੱਕ ਜਾ ਕੇ ਆਈਏ ਕਿ ਕਿੱਧਰ ਨੂੰ ਜਾ ਰਹੀ ਹੈ ਗਲੀ ਅੱਗੇ। ਅੱਗੇ ਤੁਹਾਨੂੰ ਗਲੀ ਦਿਖਾਉਂਦੇ ਆ ਜੀ, ਆਜੋ। ਮਾੜੇ ਜਿਹੇ ਰਸਤੇ ਵਿੱਚ ਦੀ ਲੰਘ ਜਾਂਦੇ ਆ। ਇੱਕ ਤਾਂ ਉੱਧਰ ਨੂੰ ਮੁੜ ਰਹੀ ਹੈ ਗਲੀ। ਜਿਵੇਂ ਆਪਾਂ ਕਹਿੰਦੇ ਆ ਵੀ ਨਵੀਂ ਕਲੋਨੀ ਹੈ ਨਾ, ਨਵੀਂ ਕਲੋਨੀ ਬਣ ਰਹੀ ਹੈ। ਤੇ ਇਹਦੇ ਨੰਬਰ ਵੀ ਲਿਖਤੇ, 15 ਨੰਬਰ, 14 ਨੰਬਰ, 13 ਨੰਬਰ, ਹਾਊਸ ਨੰਬਰ ਹੁੰਦੇ ਨੇ ਜਿਵੇਂ। ਉਹ ਜਿਹੜੇ ਅੱਗੇ ਨੇ ਜੀ ਵਾਈਟ ਜਿਹੇ, ਉਹ ਫਿਨਿਸ਼ ਹੋ ਗਏ। ਐ ਲੱਗਦਾ ਵੀ ਜਿਵੇਂ ਸੰਗਮਰਮਰ ਪੱਥਰ ਲਾਇਆ ਹੁੰਦਾ ਹੈ। ਉਹ ਪੱਥਰ ਕੋਈ ਨਹੀਂ, ਇਹਨਾਂ ਦੇ ਜਿਹੜੇ ਕਲਰ ਨੇ ਨਾ, ਕਲਰ ਇੰਨੇ ਵਧੀਆ ਨੇ ਤੇ ਉਹਦੇ ਤੇ ਇੰਨੀ ਵਧੀਆ ਲੁੱਕ ਆਉਂਦੀ ਹੈ ਲੱਕੜ ਦੇ ਉੱਤੇ ਜਦੋਂ ਕਲਰ ਹੁੰਦਾ ਹੈ, ਜਿਵੇਂ ਆਪਾਂ ਕਹਿੰਦੇ ਆ ਵਾਟਰਪ੍ਰੂਫ ਕਲਰ ਹੁੰਦਾ ਹੈ, ਉਹਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਦਿੰਦੇ ਨੇ ਵੀ ਐ ਲੱਗਦਾ ਵੀ ਜਿਵੇਂ ਸੰਗਮਰਮਰ ਦੇ ਘਰ ਬਣੇ ਹੋਏ ਨੇ, ਹੈ ਲੱਕੜ ਦੇ ਹੀ ਨੇ। ਲੁੱਕ ਵਾਈਜ਼ ਜਾਣੀ ਐਵੇਂ ਲੱਗਦੇ ਨੇ। ਉਹ ਤਿਆਰ ਹੋ ਗਏ ਦੋ ਤਿੰਨ, ਉਹ ਦਿਖਾ ਤੇ, ਤੇ ਬਾਕੀ ਤਿਆਰ ਹੋ ਕੇ ਉਹੇ ਜਿਹੇ ਲੱਗਣਗੇ ਉਹਨਾਂ ਵਰਗੇ ਹੀ। ਹੁਣ ਆਪਾਂ ਚੱਲਦੇ ਹਾਂ ਵਾਪਸ। ਵੈਸੇ ਜੀ ਦੇਖੋ ਫੱਟੀਆਂ ਜਿਹੀਆਂ ਕਿਵੇਂ ਅਜੀਬ ਜਿਹੀਆਂ ਲੱਗਦੀਆਂ ਨੇ ਹਨਾ, ਵੀ ਲੈ ਇਹਨਾਂ ਦਾ ਕੋਈ ਘਰ ਹੁੰਦਾ ਹੈ। ਫਿਰ ਇਹ ਫੱਟੀਆਂ ਦੇ ਉੱਪਰ ਇਹ ਫੱਟੇ ਜੜ ਦਿੰਦੇ ਨੇ, ਫੱਟੇ ਜੜ ਕੇ ਫਿਰ ਇਹਦੇ ਵਿੱਚ ਇਹ ਕੁਝ ਭਰਦੇ ਨੇ ਤੇ ਦੋ ਸਾਈਡ ਫੱਟੇ ਜੜ ਦਿੰਦੇ ਨੇ, ਫਿਰ ਉਹਨਾਂ ਵਿੱਚ ਬੜੇ ਬੜੇ ਕਿੱਲ ਠੋਕ ਦਿੰਦੇ ਨੇ, ਨਟ ਕੱਸ ਦਿੰਦੇ ਨੇ। ਇਸ ਤਰ੍ਹਾਂ ਇੱਧਰ ਘਰ ਤਿਆਰ ਹੋ ਜਾਂਦੇ ਨੇ। ਇੱਧਰ ਭੁੰਨ ਰਹੇ ਹਾਂ ਜੀਰਾ।
ਇਹਨੂੰ ਵੀ ਸਟੋਰ ਕਰਾਂਗੇ ਭੁੰਨ ਕੇ, ਪੀਸ ਕੇ। ਤੇ ਜਦੋਂ ਇਹ ਭੁੱਜ ਜੂਗਾ, ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਜਾਣੀ ਹੈ। ਖੁਸ਼ਬੂ ਤੋਂ ਪਤਾ ਲੱਗ ਜਾਂਦਾ ਵੀ ਇਹ ਭੁੱਜ ਗਿਆ। ਇਹਨੂੰ ਸੜਨ ਨਹੀਂ ਦੇਣਾ, ਸਿਰਫ ਮਤਲਬ ਕਿ ਵੀ ਭੁੰਨਣਾ ਹੀ ਹੈ, ਰੋਸਟ ਹੀ ਕਰਨਾ।
से 5 स्टार होनी चाहिए।
ਜਿਹੜਾ ਆਪਾਂ ਨੇ ਜੀਰਾ ਭੁੰਨਿਆ ਸੀ ਤੇ ਉਸ ਜੀਰੇ ਨੂੰ ਹੁਣ ਆਪਾਂ ਪੀਸਾਂਗੇ।
बल्कि ऐसा फंड होना चाहिए 4 स्टार की रेटिंग।
ਤੇ ਪੀਸ ਕੇ ਇਹ ਜੀਰਾ ਸਟੋਰ ਕਰ ਲਾਂਗੇ। ਭੁੱਜਿਆ ਹੋਇਆ ਦਹੀਂ 'ਚ ਪੈ ਜਾਂਦਾ ਹੈ ਤੇ ਚਾਹੇ ਕੋਈ ਆਲੂ ਦੇ ਪਰੌਂਠੇ ਬਣਾਉਣੇ, ਉਹਨਾਂ 'ਚ ਵੀ ਪਾਇਆ ਜਾਂਦਾ ਹੈ।
2000 रुपए, 3000।
ਕਿਵੇਂ ਵੀ ਇਹਨੂੰ ਯੂਜ਼ ਕਰ ਸਕਦੇ ਹਾਂ ਆਪਣੀ ਮਰਜ਼ੀ ਨਾਲ।
Period of next 10 years, 20 years, 30 years. अब ये स्मार्ट इन्वेस्टमेंट क्यों है? एक तरफ से मैं इंश्योरेंस के लिए मना कर रहा था, इसके लिए स्मार्ट क्यों है? क्योंकि यहाँ पे आपका पैसा नहीं कट रहा। जो पैसा आप लगा रहे हो, पूरा का पूरा इन्वेस्ट हो। इसमें भी दो ऑप्शन है, एक आप ब्रोकर के थ्रू जा सकते हो, एक है डायरेक्ट जा सकते हो। तो वहां पे आपका 1% और लगता है।
ਤੇ ਇਹ ਦੋ ਵਾਰ ਚ ਪੀਸਿਆ ਜਾਣਾ, ਇੱਕ ਵਾਰ ਪਾ ਲਿਆ ਆਪਾਂ ਨੇ।
आधा परसेंट।
ਇਹ ਦੇਖੋ।
अभी 1-1% सुनने में छोटा लगता है।
ਤੇ ਜਦੋਂ ਪੀਸਿਆ ਜਾਂਦਾ ਮਸਾਲਾ, ਆਪਣੇ ਆਪ ਹੀ ਬੰਦ ਹੋ ਜਾਂਦੀ ਹੈ।
लेकिन आने वाले फर्क होगा कि आपके अकाउंट में लाखों है, करोड़ों है, क्या है।
ਬਿਨਾਂ ਬੰਦ ਕਰੇ। ਕਿਵੇਂ ਭਾਫਾਂ ਗਰਮ ਸੀ ਨਾ, ਭੁੱਜਿਆ ਹੋਇਆ ਸੀ, ਭਾਫਾਂ ਨਿਕਲ ਰਹੀਆਂ ਨੇ।
आप इन्वेस्ट कर रहे हो, म्यूचुअल फंड जो है वो डिवाइड कर देते हैं।
ਤੱਤਾ ਸੀ ਨਾਲ ਪੀਠਿਆ ਛੇਤੀ।
वो मान लो 50 में उन्होंने इन्वेस्ट कर दिया, तो अब अगर उसमें से एक कंपनी बंद भी हो गई, तब भी प्रोपोर्शनेटली जो
ਛਾਨਣੀ ਕਿੱਥੇ ਰੱਖੀ? ਉਹ ਵੇਖਣ।
ਤੇ ਇਹਨੂੰ ਹੁਣ ਉਹ ਵੀ ਕਰ ਲਾਂਗੇ, ਛਾਣ ਵੀ ਲਵਾਂਗੇ।
ਜਦੋਂ ਤੁਹਾਨੂੰ ਪੈਸੇ ਨੂੰ ਕੰਟਰੋਲ ਕਰਨਾ ਆ ਜਾਂਦਾ, ਫਿਰ ਤੁਹਾਡੀ ਅਸਲੀ ਕਮਾਈ ਹੈ।
ਪੈਰ ਵਿੱਚ ਵੀ ਸਕਦੇ ਹਾਂ, ਸੇਕ ਲੱਗ ਗਿਆ,
ਪੈਸਾ ਕਮਾਉਣਾ ਇੰਨਾ ਔਖਾ ਕੰਮ ਨਹੀਂ ਹੈ ਜਿੰਨਾ ਪੈਸੇ ਨੂੰ ਕੰਟਰੋਲ ਕਰਨਾ ਔਖਾ।
ਸਹੀ ਗੱਲ ਆਹ ਗੱਲ ਬਈ, ਇਹ ਗੱਲ ਮੈਂ ਹੀ ਕਹਿੰਦਾ ਹੁੰਦਾ ਹਾਂ।
ਪਾਣੀ ਨਿਕਲ
ਹੁਣ ਸਾਨੂੰ ਤਾਂ ਸੱਚੀ ਨਹੀਂ ਹੁੰਦੇ।
ਠੰਡਾ ਹੋਇਆ ਪਿਆ।
ਆਪਣੇ ਦੋਸਤਾਂ ਨੂੰ ਪੁੱਛੋ ਤੁਸੀਂ,
ਇਹਨਾਂ ਨੇ ਦਹੀ ਦੇ ਵਿੱਚ ਮੇਰੇ ਕੋਲ 2-2 3-3 ਸੌ ਲੈ ਲੈਣਾ। ਠੇਕੇਦਾਰ ਤੋਂ ਚੋਰੀ ਆ ਦਹੀਂ 100 ਅੱਜ ਲਾਉਣੀ ਘੁੱਟ ਦਹੀਂ ਆ 200 ਤਾਂ ਕਰ ਕੋਈ 1000 ਰੁਪਈਆ ਮੇਰਾ ਦਹੀਂ ਬਾਅਦ ਇਹਨਾਂ ਬੰਦਿਆਂ 1000 1200 ਰੁਪਈਆ ਮੇਰੇ ਬੰਦਿਆਂ ਦੇ ਚੁੱਕ ਲੈਣਾ ਉਹਨਾਂ ਦੇ। ਮੈਂ ਕਿਤੇ ਕਹਿੰਦਾ ਸੌਖਾ ਕਮਾਈ ਕਰ ਲਿਆ ਕਿਤੇ। ਮੈਂ ਕਿਹਾ ਮੈਂ ਕਿਹੜੀ ਤੁਹਾਡੇ ਕੋਲ ਕਮਿਸ਼ਨ ਲਿਆ? ਕਿਤੇ ਤੁਹਾਡੇ ਕੋਲ ਮੈਂ ਬੋਤਲ ਕੋਲ 10 ਰੁਪਈਏ 20 ਰੁਪਈਏ ਮੈਂ ਕਮਿਸ਼ਨ ਲਿਆ, ਫੇਰ ਤੁਸੀਂ ਕਹਿ ਸਕਦੇ ਆ। ਤੁਸੀਂ ਤਾਂ ਮੇਰੇ ਮੈਨੂੰ ਦਿੰਦੇ ਆ। ਕਿਹਦਾ ਜਦੋਂ ਉਹਦੇ ਦੀ ਸਾਰੀ ਹੋ ਹੀ ਜਾਂਦੇ ਉਧਰ ਨੂੰ। ਕੋਈ ਕੰਮ ਵਾਲੇ ਹੋ ਜਾਂਦੇ, ਕੋਈ ਉਹਨਾਂ ਤੋਂ ਮੁੜੇ ਆਉਣੇ।
ਮੈਂ ਬਿਲਡਿੰਗ ਕਰਾਂ, ਇਹ ਮੇਰੇ ਦਿਮਾਗ ਦਾ ਹੈ, ਮਤਲਬ ਮੇਰੇ ਕੋਲ ਬਿਲਡਿੰਗ ਕਰਨਾ।
ਮੈਂ ਤਾਂ ਇਹ ਕਹਿੰਦਾ, ਮੈਂ ਕਿਹਾ ਤੁਹਾਨੂੰ ਆਹੀ ਚੀਜ਼ ਦਾ ਘਾਟਾ ਵਾ ਸਭ ਤੋਂ ਵੱਡਾ। ਜੇ ਤੁਸੀਂ 2-2 3-300 ਖਾ ਗਏ ਦਹੀਂ ਦੇ ਵਿੱਚ, ਉਹੀ 200-300 ਤੁਹਾਨੂੰ ਬਚਣਾ ਹੁੰਦਾ, 400-500 ਖਰਚਾ ਘਰ ਦਾ ਕਰਦੇ।
ਜਜ਼ਬਾ ਨਹੀਂ ਹੈ, ਜਨੂੰਨ ਨਹੀਂ ਹੈ, ਪਾਗਲਪਨ ਨਹੀਂ ਹੈ, ਤਾਂ ਤੁਸੀਂ ਆਪਣੇ
ਚਲੋ ਮਾੜਾ ਕੁਝ ਮਹੀਨੇ ਬਿਜੀ ਦੀ ਘਰ ਬੈਠੇ ਆ, ਮੀਂਹ ਕਣੀ ਪੈਂਦਾ, ਤੁਸੀਂ ਕੋਈ ਪਾਰਟੀ ਆਖਰੀ ਮਾੜੀ ਮੋਟੀ ਕਦੇ ਘੁੱਟ ਲਾ ਲਈ ਹੈਂ। ਤੁਸੀਂ ਰੋਜ਼ ਹੀ ਪੀਣੀ ਆ 100 ਦੀ, 20 ਦੀ, ਕੋਈ 200 300 ਦੀ ਦਿਹਾੜੀ ਕੀਤੀ, 100 ਦੀ ਦਾਰੂ ਪੀ ਗਿਆ, ਫਿਰ ਤੁਹਾਨੂੰ ਕੀ ਬਚਣਾ?
ਆਪਾਂ ਕਹਿ ਦਿੰਦੇ ਹਾਂ ਵੀ ਕਰਜ਼ਾ ਲਓ, ਕੋਈ ਯਾਰ ਬਣੂ ਕਿੱਥੋਂ? ਕੋਈ ਰਸਤਾ ਤਾਂ ਦਿਓ ਨਾ, ਬਲੂ ਪ੍ਰਿੰਟ ਤਾਂ ਦਿਓ ਨਾ।
ਉਹ ਤਾਂ ਕਿਸੇ ਕੰਮ ਨਹੀਂ ਆਇਆ। ਉਹੀ ਗੱਲ ਇਹਨਾਂ ਨੂੰ ਕਮਾਉਣਾ ਸੌਖਾ, ਵਰਤਣਾ ਬੜਾ।
ਹੁਣ ਜਿਹੜੇ ਬੰਦੇ ਨੌਕਰੀ ਕਰਦੇ ਨੇ, ਤੁਸੀਂ ਉਹਨਾਂ ਕੋਲ ਆਪਦਾ ਮੈਚ ਲੈ ਕੇ ਜਾਓ। ਮੇਰੀ ਇੰਟਰਵਿਊ ਲੈਣ ਆਏ ਨਾ, ਜਿਹੜੇ ਬੰਦੇ ਨੌਕਰੀ ਕਰ ਰਹੇ ਉਹਨਾਂ ਕੋਲ ਜਾਓ, ਉਹਨਾਂ ਨੂੰ ਪੁੱਛੋ ਵੀ ਤੁਹਾਡਾ ਕੀ ਹਾਲ ਹੈ, ਤੁਸੀਂ ਸੈਟੀਸਫਾਈਡ ਹੋ? ਤੁਹਾਨੂੰ 1% 2% ਬੰਦੇ ਨਹੀਂ ਕਹਿਣਗੇ ਅਸੀਂ ਸੈਟੀਸਫਾਈਡ ਹਾਂ। LIC, ਬਿਜਲੀ ਬੋਰਡ, ਬੈਂਕ, ਇਹ ਸਾਰੇ ਬੰਦੇ ਲੱਖ ਲੱਖ ਰੁਪਏ ਦਿੰਦੇ ਪਏ ਸਾਨੂੰ ਜਾਂਦੇ ਆ। ਮੈਨੂੰ ਇਹ ਦੱਸਣ ਕਿ ਅਸੀਂ ਕਦੇ 5 ਸਟਾਰ ਹੋਟਲ ਦੇ ਵਿੱਚ ਖਾਣਾ ਖਾਇਆ? ਕਦੇ ਆਪਣੀ ਮਰਜ਼ੀ ਦੀ ਕਾਰ ਰੱਖੀ ਹੈ ਜਾਂ ਸਮੁੰਦਰੀ ਨੂੰ ਲੈ ਆਪਾਂ ਰੱਖੀ ਫਿਰਦੀ ਹੈ?